ਰਿਮਾਂਡ ਦਰਅਸਲ ਖਤਮ ਹੋਣ ਜਾ ਰਿਹਾ। ਅੰਮ੍ਰਿਤਸਰ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੇਵਾ ਨਿਭਾ ਰਹੇ ਸੁਖਬੀਰ ਸਿੰਘ ਬਾਦਲ ਤੇ narayan singh chaura ਦੇ ਵੱਲੋਂ ਹਮਲਾ ਕੀਤਾ ਗਿਆ ਸੀ। ਦਰਅਸਲ 4 ਦਸੰਬਰ ਦੀ ਇਹ ਪੂਰੀ ਵਾਰਦਾਤ ਹੈ। ਉਸ ਤੋਂ ਬਾਅਦ ਚ ਦੋ ਵਾਰ 3-3 ਦਿਨ ਦਾ ਜੋ ਕਿ ਪੁਲਿਸ ਦੇ ਰਿਮਾਂਡ ਹਾਸਲ ਕੀਤਾ ਜਾ ਚੁੱਕਾ ਹੈ। ਦੂਜੀ ਵਾਰ ਜੋ ਕਿ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਸੀ, ਉਹ ਰਿਮਾਂਡ ਅੱਜ ਖਤਮ ਹੋ ਰਿਹਾ। ਉਸ ਤੋਂ ਬਾਅਦ ਚ ਅੱਜ ਕੋਰਟ ਦੇ ਵਿੱਚ ਪੇਸ਼ੀ ਕੀਤੀ ਜਾਵੇਗੀ। ਪਿਛਲੇ ਦਿਨਾਂ ਦੌਰਾਨ ਜਿਹੜੀ ਸੁਣਵਾਈ ਹੋਈ ਸੀ, ਉਸ ਦੇ ਵਿੱਚ ਇਹ ਵੀ ਖੁਲਾਸਾ ਹੋਇਆ ਸੀਗਾ ਕਿ ਹਥਿਆਰ ਜੋ ਕਿ ਲਖੀਮਪੁਰ ਦੇ ਵਿੱਚ narayan singh chaura ਦੇ ਵੱਲੋਂ ਲੁਕਾਏ ਗਏ ਨੇ, ਤੇ ਉਹਨਾਂ ਹਥਿਆਰਾਂ ਦੀ ਰਿਕਵਰੀ ਵਾਸਤੇ ਜਿਹੜਾ ਕਿ ਹੋਰ 3 ਦਿਨ ਦਾ ਪੁਲਿਸ ਦੇ ਰਿਮਾਂਡ ਹਾਸਲ ਕੀਤਾ ਗਿਆ ਸੀਗਾ ਤੇ ਆਖਰਕਾਰ ਅੱਜ ਉਹ ਰਿਮਾਂਡ ਖਤਮ ਹੋਣ ਜਾ ਰਿਹਾ ਤੇ ਉਸ ਦੇ ਬਾਅਦ ਅੰਮ੍ਰਿਤਸਰ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਰੁਖ ਕਰਾਂਗੇ ਅਗਲੀ ਖਬਰ ਦਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਦਾ ਐਲਾਨ ਹੋ ਗਿਆ। 19 ਜਨਵਰੀ ਨੂੰ ਹੋਣਗੀਆਂ HSGMC ਦੀਆਂ ਚੋਣਾਂ। 18 ਦਸੰਬਰ ਨੂੰ ਨੋਟੀਫਿਕੇਸ਼ਨ ਜਾਰੀ ਹੋਵੇਗਾ। 19 ਜਨਵਰੀ 2025 ਨੂੰ ਵੋਟਾਂ ਪੈਣਗੀਆਂ। ਸਵੇਰੇ 8 ਵਜੇ ਤੋਂ ਸ਼ਾਮ ਨੂੰ 5 ਵਜੇ ਤੱਕ ਵੋਟਾਂ ਪਾਈਆਂ ਜਾ ਸਕਣਗੀਆਂ। HSGMC ਦੀ ਹੋਂਦ ਦੇ ਵਿੱਚ ਆਉਣ ਤੋਂ ਬਾਅਦ ਇਹ ਪਹਿਲੀਆਂ ਚੋਣਾਂ ਹੋਣ ਜਾ ਰਹੀਆਂ ਨੇ, ਕਿਉਂਕਿ ਜਦੋਂ HSGMC ਹੋਂਦ ਵਿੱਚ ਆਈ ਉਦੋਂ ਵੱਡਾ ਮੁੱਦਾ ਵੀ ਬਣਿਆ। ਸਿੱਧੇ ਤੌਰ ਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ, ਅਕਾਲੀ ਦਲ ਦੇ ਵੱਲੋਂ ਇਸ ਤੇ ਸਖਤ ਇਤਰਾਜ਼ ਵੀ ਜਤਾਇਆ ਗਿਆ ਤੇ ਆਖਰਕਾਰ ਜਿਵੇਂ ਹੀ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਹੋਂਦ ਵਿੱਚ ਆਈ ਤਾਂ ਉਸ ਤੋਂ ਬਾਅਦ ਪਹਿਲੀ ਵਾਰ ਚੋਣਾਂ ਹੋਣ ਜਾ ਰਹੀਆਂ ਨੇ। ਚੋਣਾਂ ਦੇ ਸ਼ਡਿਊਲ ਦੀ ਗੱਲ ਕੀਤੀ ਜਾਵੇ ਤਾਂ 20 ਤੋਂ 28 ਦਸੰਬਰ ਨੂੰ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਸਕਣਗੇ। 30 ਦਸੰਬਰ ਨੂੰ ਕਾਗਜ਼ਾਂ ਦੀ ਪੜਤਾਲ ਹੋਵੇਗੀ। 2 ਜਨਵਰੀ ਨੂੰ ਨਾਮ ਵਾਪਸ ਲਏ ਜਾ ਸਕਣਗੇ। ਉੱਥੇ 2 ਜਨਵਰੀ ਨੂੰ ਸਿੰਬਲ ਦੀ ਵੰਡ ਹੋਵੇਗੀ ਤੇ 19 ਜਨਵਰੀ ਨੂੰ ਹੀ VOTING ਹੋਵੇਗੀ ਤੇ 19 ਤਰੀਕ ਨੂੰ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ। ਤਾਂ ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਲੈ ਕੇ ਇਹ ਚੋਣਾਂ ਹੋਣ ਜਾ ਰਹੀਆਂ ਨੇ। ਇਹ ਪੂਰਾ ਸ਼ਡਿਊਲ ਹੈ ਜੋ ਕਿ ਅਸੀਂ ਤੁਹਾਨੂੰ ਗ੍ਰਾਫਿਕ ਦੇ ਜ਼ਰੀਏ ਦੱਸ ਰਹੇ ਹਾਂ। 20 ਤੋਂ 28 ਦਸੰਬਰ ਨਾਮਜ਼ਦਗੀਆਂ, ਪੜਤਾਲ 30 ਦਸੰਬਰ ਨੂੰ ਹੋਵੇਗੀ। 2 ਜਨਵਰੀ ਨੂੰ ਨਾਮ ਵਾਪਸ ਲਏ ਜਾ ਸਕਣਗੇ ਤੇ ਆਖਰਕਾਰ 19 ਜਨਵਰੀ ਨੂੰ ਵੋਟਾਂ ਪੈਣਗੀਆਂ ਤੇ 19 ਜਨਵਰੀ ਨੂੰ ਹੀ ਨਤੀਜਿਆਂ ਦਾ ਐਲਾਨ ਕਰ ਦਿੱਤਾ ਜਾਵੇਗਾ।
ਨੇ ਸਾਡਾ ਗੁਰਦੁਆਰਾ ਚੋਣ ਕਮਿਸ਼ਨ ਬਣਾਇਆ, ਜਸਟਿਸ HS Bhalla ਸਾਹਿਬ, ਉਹਨਾਂ ਨੇ ਅੱਜ ਅਨਾਉਂਸ ਕੀਤਾ। ਸਾਡੀ ਮੰਗ ਸੀ ਅਸੀਂ ਕਿਹਾ ਸੀ ਕਿ ਅਸੀਂ ਇਹ ਚੋਣਾਂ ਜਿਹੜੀਆਂ ਬਹੁਤ ਜਲਦੀ ਚਾਹੁੰਦੇ ਹਾਂ ਕਿ ਸੰਗਤਾਂ ਆਪਣੇ ਨੁਮਾਇੰਦੇ ਚੁਣ ਕੇ ਭੇਜਣ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਤਾਂ ਦੇਖੋ ਤੁਸੀਂ ਕਿ 12 ਸਾਲ ਹੋ ਗਏ, 12 ਦੇ 13 ਹੋ ਗਏ, ਪਰ ਅਸੀਂ ਕਿਹਾ ਸੀ ਕਿ ਅਸੀਂ ਇਹ ਜਿਹੜੀ ਇਲੈਕਸ਼ਨ ਚਾਹੁੰਦੇ ਹਾਂ ਕਿ ਸੰਗਤਾਂ ਆਪਣੇ ਨੁਮਾਇੰਦੇ ਚੁਣ ਕੇ ਭੇਜਣ, ਇਸ ਗੱਲ ਦਾ ਸਵਾਗਤ ਆ।
ਜੀ, ਜੀ।
ਪਰ ਥੋੜਾ ਜਿਹਾ ਨਾ ਕੁਛ ਕਲੇਸ਼ ਇਤਿਹਾਸਕ ਦਿਹਾੜੇ ਜਿਹੜੇ ਨੇ ਵਿੱਚ ਵੈਰਾਗਮਈ ਸਪਤਾਹ ਆ, 21 ਤੋਂ ਲੈ ਕੇ ਸ਼ਹੀਦੀ ਸਪਤਾਹ ਸਾਹਿਬਜ਼ਾਦਿਆਂ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅਨੰਦਪੁਰ ਸਾਹਿਬ ਛੱਡਣਾ, ਸਰਸਾ ਤੇ ਬਰਵਾਰ ਵਿਛੋੜਾ, ਚਮਕੌਰ ਦਾ ਸਾਕਾ, ਫਿਰ ਸਰਹੰਦ ਦਾ ਸਾਕਾ, 21 ਤੋਂ 28 ਤੱਕ ਜਿਹੜਾ ਹੈ ਉਹ ਤਾਂ ਸ਼ਹੀਦੀ ਸਪਤਾਹ ਹੁੰਦਾ।
ਜੀ ਬਿਲਕੁਲ। ਜੀ।
ਤਾਂ ਹੁਣ ਜਿਹੜਾ ਭੱਲਾ ਸਾਹਿਬ ਨੇ ਜਿਹੜਾ ਜਾਰੀ ਕੀਤਾ ਸ਼ਡਿਊਲ, ਉਹਦੇ ਚੋਂ 21 ਤੋਂ ਲੈ ਕੇ 28 ਤੱਕ ਨਾਮਾਂਕਣ ਪੱਤਰ ਭਰਨ ਦਾ, ਜਿਹੜੇ ਉਮੀਦਵਾਰ ਆਪਣੇ ਪੱਤਰ ਭਰ, ਉਹ ਦਿਨ ਹੁਣ ਸਿੱਖ ਵੈਰਾਗਮਈ ਸਪਤਾਹ ਮਨਾਉਣਗੇ ਕਿ ਆਪਣੇ ਵੋਟਾਂ ਦੇ ਫਾਰਮ ਭਰਨਗੇ?
ਬਿਲਕੁਲ,
ਉਹ ਜ਼ਰੂਰ ਉਹਨਾਂ ਨੂੰ ਖਿਆਲ ਕਰਨਾ ਪਏਗਾ ਇਹਦੇ ਬਾਰੇ ਵੀ ਇਹ ਜਿਹੜਾ ਸ਼ਹੀਦੀ ਸਪਤਾਹ ਆ ਉਹਨੂੰ ਜ਼ਰੂਰ ਉਹ ਧਿਆਨ 'ਚ ਰੱਖਣ।
ਠੀਕ ਹੈ, ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਨਸ਼ਾ ਮੁਕਤ ਰੰਗਲਾ ਪੰਜਾਬ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਜਲੰਧਰ ਦੇ ਵਿੱਚ ਪੈਦਲ ਯਾਤਰਾ ਕੀਤੀ ਗਈ ਤੇ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਯੂਥ ਕਾਂਗਰਸ ਦੇ ਵੱਲੋਂ ਨਸ਼ਿਆਂ ਦੇ ਮੁੱਦੇ ਤੇ ਸੀਐਮ ਰਿਹਾਇਸ਼ ਨੂੰ ਘੇਰਨ ਦੀ ਕੋਸ਼ਿਸ਼ ਕੀਤੀ ਗਈ।
ਇੱਕ ਪਾਸੇ ਜਲੰਧਰ ਦੇ ਵਿੱਚ ਗਵਰਨਰ ਦੀ ਪੈਦਲ ਯਾਤਰਾ ਤਾਂ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਯੂਥ ਕਾਂਗਰਸ ਦਾ ਪ੍ਰਦਰਸ਼ਨ। ਇਹ ਦੋ ਤਸਵੀਰਾਂ ਪੰਜਾਬ ਨੂੰ ਘੁਣ ਵਾਂਗ ਖਾ ਰਹੇ ਨਸ਼ੇ ਖਿਲਾਫ ਛਿੜੀ ਮੁਹਿੰਮ ਦੀਆਂ ਨੇ। ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਮਕਸਦ ਦੇ ਨਾਲ ਗਵਰਨਰ ਗੁਲਾਬ ਚੰਦ ਕਟਾਰੀਆ ਖੁਦ ਮੈਦਾਨ ਦੇ ਵਿੱਚ ਉਤਰੇ ਅਤੇ ਨਸ਼ਾ ਮੁਕਤ ਰੰਗਲਾ ਪੰਜਾਬ ਮੁਹਿੰਮ ਦੇ ਤਹਿਤ ਜਲੰਧਰ ਤੋਂ ਪੈਦਲ ਯਾਤਰਾ ਦੀ ਸ਼ੁਰੂਆਤ ਕੀਤੀ। ਇਹ ਯਾਤਰਾ 8 ਕਿਲੋਮੀਟਰ ਦੀ ਕਰਨ ਤੋਂ ਬਾਅਦ ਪਿੰਡ ਭੱਠੇ ਦੇ ਵਿੱਚ ਜਾ ਕੇ ਸਮਾਪਤ ਹੋਈ। ਇਸ ਦੌਰਾਨ ਗਵਰਨਰ ਨੇ ਸੂਬਾ ਵਾਸੀਆਂ ਨੂੰ ਨਸ਼ੇ ਦੇ ਖਿਲਾਫ ਜਾਗਰੂਕ ਅਤੇ ਇਕਜੁੱਟ ਹੋਣ ਦਾ ਸੁਨੇਹਾ ਦਿੱਤਾ।
कानून अपना काम करता है और कानून करेगा, लेकिन कानून से ही सब चीज़ों में सफलता 100% कभी नहीं मिलती है। ये हमारा अनुभव है। तभी तो हमारे यहाँ जो 3 नए कानून बनाए गए हैं। तो कानून बनाना अपना काम करना है, लेकिन पब्लिक अवेयरनेस नहीं होगी, जनता जब तक इनके खिलाफ खड़ी नहीं होगी, इनसे जुड़ेगी नहीं और मन से इस बुराई को निकालने का प्रयत्न नहीं करेगी, तब तक सफलता मिलना संभव नहीं होता। इसलिए हम सोचते हैं हर प्रकार के अभियान में जनता को जोड़ करके अभियान चलाओ, तब तो आप सफल हो जाओ।
ਗਵਰਨਰ ਦੀ ਪੈਦਲ ਯਾਤਰਾ 11 ਦਸੰਬਰ ਨੂੰ ਵੀ ਪਿੰਡ ਭੱਠੇ ਤੋਂ 7 ਕਿਲੋਮੀਟਰ ਦੇ ਪੈਦਲ ਸਫ਼ਰ ਨੂੰ ਤੈਅ ਕਰਨ ਤੋਂ ਬਾਅਦ ਕਰਤਾਰਪੁਰ 'ਚ ਸਥਿਤ ਜੰਗੇ ਆਜ਼ਾਦੀ ਯਾਦਗਾਰ ਤੱਕ ਪਹੁੰਚੇਗੀ। ਪਰ ਇਸ ਵਿਚਾਲੇ ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਇਤਰਾਜ਼ ਪ੍ਰਗਟ ਕੀਤਾ ਕਿ ਅਜਿਹੀਆਂ ਮੁਹਿੰਮਾਂ ਦੇ ਵਿੱਚ ਲੋਕਾਂ ਦੇ ਚੁਣੇ ਹੋਏ ਨੁਮਾਇੰਦਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਹੈ।
आज जलंधर नशा मुक्त पंजाब यात्रा को लेकर आए हैं, उन्होंने यात्रा भी निकाली है और इस दौरान उन्होंने कहा कि पंजाब को एक बार फिर से रंगला पंजाब बनाया जाएगा। क्या कहना चाहिए इसमें?
ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ ਗਵਰਨਰ ਸਾਹਿਬ, ਲੇਕਿਨ ਜੋ ਲੋਕ ਹੈ ਪੰਜਾਬ ਦੇ ਜਾਂ ਜੋ ਚੁਣੇ ਹੋਏ ਨੁਮਾਇੰਦੇ ਹੈ, ਉਹਨਾਂ ਨੂੰ ਨਾਲ ਨਹੀਂ ਲੈਣਾ ਚਾਹੁੰਦੇ। ਜੇ ਜਲੰਧਰ ਆਉਣਾ ਹੈ ਤਾਂ ਇੱਥੇ ਦੇ ਜਿਹੜੇ ਐਮਐਲਏ ਚੁਣੇ ਹੋਏ ਹੈ, ਚਾਹੇ ਉਹ ਕਿਸੇ ਪਾਰਟੀ ਦੇ ਹੈ, ਕਿਉਂਕਿ ਗਵਰਨਰ ਸਾਹਿਬ ਦੇ ਸਾਂਝੇ ਹੈ।
ਦੂਜੇ ਪਾਸੇ ਨਸ਼ੇ ਦੇ ਮੁੱਦੇ ਤੇ ਚੰਡੀਗੜ੍ਹ ਦੇ ਵਿੱਚ ਯੂਥ ਕਾਂਗਰਸ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀਆਂ ਦੇ ਵੱਲੋਂ ਕਾਂਗਰਸ ਦਫ਼ਤਰ ਤੋਂ ਸੀਐਮ ਰਿਹਾਇਸ਼ ਵੱਲ ਕੂਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਨੇ ਇਹਨਾਂ ਕਾਂਗਰਸੀ ਵਰਕਰਾਂ ਨੂੰ ਰਾਹ ਦੇ ਵਿੱਚ ਹੀ ਰੋਕ ਲਿਆ। ਇਸ ਮੌਕੇ ਚੰਡੀਗੜ੍ਹ ਪੁਲਿਸ ਤੇ ਯੂਥ ਕਾਂਗਰਸ ਵਰਕਰਾਂ ਦੇ ਵਿਚਾਲੇ ਜ਼ਬਰਦਸਤ ਟਕਰਾਅ ਦੇਖਣ ਨੂੰ ਮਿਲਿਆ ਅਤੇ ਕਈ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਲਿਆ ਗਿਆ।
ਕਿਹਾ ਗਿਆ ਕਿ ਤੁਸੀਂ ਸ਼ਾਂਤ ਹੋ ਜਾਓ ਔਰ ਬੈਰੀਕੇਡਿੰਗ ਦੇ ਅੱਗੇ ਕਿਸੇ ਨੂੰ ਵੀ ਪਰਮਿਸ਼ਨ ਨਹੀਂ ਦਿੱਤੀ ਜਾਏਗੀ। ਹੁਣ ਅੱਗੇ ਵਧਣ ਦੀ ਜਿਹੜੀ ਕੋਸ਼ਿਸ਼ ਹੈ, ਉਹ ਇਹਨਾਂ ਨੇ ਹੁਣ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਤੁਸੀਂ, ਹਾਲਾਂਕਿ ਪੁਲਿਸ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਹੈ।
ਜ਼ਿਕਰੇ ਖਾਸ ਹੈ ਕਿ ਨਸ਼ਾ ਪੰਜਾਬ ਦੇ ਵਿੱਚ ਅਹਿਮ ਮੁੱਦਾ ਬਣਿਆ ਹੋਇਆ ਹੈ। ਸਮੇਂ-ਸਮੇਂ ਤੇ ਆਈਆਂ ਸਰਕਾਰਾਂ ਨੇ ਨਸ਼ੇ ਦੇ ਖਾਤਮੇ ਦੇ ਦਾਅਵੇ ਤਾਂ ਕੀਤੇ, ਪਰ ਨਸ਼ਾ ਖਤਮ ਨਾ ਹੋ ਸਕਿਆ। ਜਲੰਧਰ ਤੋਂ ਰਾਘਵ ਜੈਨ, ਚੰਡੀਗੜ੍ਹ ਤੋਂ ਮਨੋਜ ਰਾਠੀ, News18।
ਕਿ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ ਔਰ ਇਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਸ਼ਾਂਤ ਹੋ ਜਾਓ।